ਖਨੌਰੀ ਬਾਰਡਰ ਦੇ ਉੱਤੇ ਕਿਸਾਨਾਂ ਦੀ ਹਿਲਜੁਲ ਦੁਬਾਰਾ ਤੇਜ਼ ਹੋ ਗਈ ਹੈ। ਲੱਗਦਾ ਹੈ ਕਿ ਹੁਣ ਇਸ ਅੰਦੋਲਨ ਦੇ ਵਿੱਚ ਇੱਕ ਨਵਾਂ ਮੋੜ ਆ ਸਕਦਾ ਹੈ, ਕਿਉਂਕਿ ਇੱਥੇ ਤ੍ਰਿਣਮੂਲ ਕਾਂਗਰਸ ਦੀ ਐਂਟਰੀ ਹੋ ਚੁੱਕੀ ਹੈ। ਬਿਲਕੁਲ, ਬੰਗਾਲ ਦੇ ਵਿੱਚ ਐਕਟਿਵ ਤ੍ਰਿਣਮੂਲ ਕਾਂਗਰਸ ਦੇ ਕੁਝ ਨੁਮਾਇੰਦੇ ਪਹੁੰਚੇ। ਨੁਮਾਇੰਦੇ ਵੀ ਕਿਹੜੇ? ਪੰਜ ਰਾਜ ਸਭਾ ਮੈਂਬਰ। ਪੰਜ ਰਾਜ ਸਭਾ ਮੈਂਬਰ ਇੱਥੇ ਪਹੁੰਚੇ ਔਰ ਇੱਥੇ ਆ ਕੇ ਹਾਲਾਤਾਂ ਦਾ ਜਾਇਜ਼ਾ ਲਿਆ, ਕਿਸਾਨਾਂ ਨਾਲ ਮੁਲਾਕਾਤ ਕੀਤੀ। ਜਗਜੀਤ ਸਿੰਘ ਡੱਲੇਵਾਲ ਉੱਥੇ ਮੌਜੂਦ ਸਨ, ਉਹਨਾਂ ਦੇ ਨਾਲ ਹੋਰ ਕਿਸਾਨ ਲੀਡਰ ਔਰ ਯੂਨੀਅਨਸ ਉੱਥੇ ਮੌਜੂਦ ਸਨ ਔਰ ਉੱਥੇ ਉਹਨਾਂ ਦੇ ਨਾਲ ਗੱਲਬਾਤ ਕੀਤੀ ਗਈ। ਔਰ ਉਸੇ ਦੇ ਵਿੱਚ ਤੁਹਾਨੂੰ ਇਹ ਵੀ ਦੱਸ ਦਿੰਦੇ ਆ ਕਿ ਮਮਤਾ ਬੈਨਰਜੀ, ਜਿਹੜੇ ਤ੍ਰਿਣਮੂਲ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਨੇ ਵੀ ਗੱਲਬਾਤ ਕੀਤੀ। ਬੰਗਾਲ ਦੇ ਸੀਐਮ ਨੇ, ਉਹਨਾਂ ਨੇ ਗੱਲਬਾਤ ਕੀਤੀ ਔਰ ਗੱਲਬਾਤ ਕਰਨ ਤੋਂ ਬਾਅਦ ਉਹਨਾਂ ਨੇ ਆਸ਼ਵਾਸਨ ਦਿੱਤਾ ਆ ਕਿ ਜੋ ਮੌਜੂਦਾ ਕੇਂਦਰ ਸਰਕਾਰ ਕਰ ਰਹੀ ਹੈ, ਉਹਨਾਂ ਦੇ ਬਕੌਲ ਜੋ ਕੁਝ ਉਹਨਾਂ ਨੇ ਕਿਹਾ ਉਹ ਦੱਸ ਰਹੇ ਆ ਕਿ ਜੋ ਮੌਜੂਦਾ ਕੇਂਦਰ ਸਰਕਾਰ ਉਹਨਾਂ ਨਾਲ ਕਰ ਰਹੀ ਹੈ, ਇਸ ਦੇ ਖਿਲਾਫ ਕਿਸਾਨਾਂ ਦੇ ਮੋਢੇ ਨਾਲ ਮੋਢਾ ਜੋੜ ਕੇ ਖੜਨ ਲਈ ਤ੍ਰਿਣਮੂਲ ਕਾਂਗਰਸ ਤਿਆਰ ਹੈ। ਉਹਨਾਂ ਨੇ ਸਾਫ਼ ਕਹਿ ਦਿੱਤਾ ਹੈ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਖੜਾਂਗੇ। ਪਰ ਇੱਥੇ ਇੱਕਦਮ ਇਸ ਨੂੰ ਹਾਈਪ ਨਾਲ ਨਹੀਂ ਸੋਚਣਾ ਚਾਹੀਦਾ, ਸੋਚਿਆ ਜਾਣਾ ਚਾਹੀਦਾ, ਕਿਉਂਕਿ ਇੱਕ ਪਾਸੇ ਖਨੌਰੀ ਬਾਰਡਰ ਦੇ ਉੱਤੇ, ਸ਼ੰਭੂ ਬਾਰਡਰ ਦੇ ਉੱਤੇ ਕਿਸਾਨ ਜਿਹੜੇ ਬੈਠੇ ਨੇ, ਉਹ ਆਪਣੇ ਆਪ ਨੂੰ ਸਿਆਸਤ ਤੋਂ ਮੁਕਤ ਸਮਝਦੇ ਨੇ। ਪਰ ਕੀ ਹੁਣ ਉਹ ਕਿਸਾਨ ਜਿਹੜੇ ਆਪਣੇ ਆਪ ਨੂੰ ਸਿਆਸਤ ਤੋਂ ਪਰੇ ਰੱਖਣਾ ਚਾਹੁੰਦੇ ਨੇ, ਉਹ ਹੁਣ ਸਿਆਸਤ ਦੇ ਵਿੱਚ ਐਂਟਰੀ ਕਰ ਸਕਦੇ ਨੇ? ਜਗਜੀਤ ਸਿੰਘ ਡੱਲੇਵਾਲ ਜਿਹੜੇ ਦਾਅਵਾ ਕਰਦੇ ਸੀ ਕਿ ਉਹਨਾਂ ਦਾ ਸਿਆਸਤ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੈ, ਹਾਲਾਂਕਿ ਉਹ ਜ਼ਰੂਰ ਇੱਕ ਸਿਆਸੀ ਲੜਾਈ ਲੜ ਰਹੇ ਹੈ, ਪਰ ਕਿਸੇ ਪਾਰਟੀ ਨੂੰ ਨਾਲ ਰਲਾ ਕੇ ਨਹੀਂ ਚੱਲਣਾ ਚਾਹੁੰਦੇ। ਪਰ ਹੁਣ ਤ੍ਰਿਣਮੂਲ ਕਾਂਗਰਸ ਦੇ ਨੁਮਾਇੰਦੇ ਵੀ ਆ ਗਏ, ਉਹਨਾਂ ਨੂੰ ਬੜੇ ਅਦਬ ਦੇ ਨਾਲ ਅੰਦਰ ਬਿਠਾਇਆ ਵੀ ਗਿਆ, ਉਹਨਾਂ ਨੂੰ ਸਾਰਾ ਜਾਇਜ਼ਾ ਦਵਾਇਆ ਗਿਆ, ਮਮਤਾ ਬੈਨਰਜੀ ਨਾਲ ਗੱਲ ਕੀਤੀ ਗਈ, ਜੀ ਜੀ ਕਰਕੇ ਜੀ ਹਜ਼ੂਰੀ ਕੀਤੀ ਗਈ। ਪਰ ਇੱਥੇ ਆ ਕੇ ਹੁਣ ਕਿਸਾਨਾਂ ਤੇ ਵੀ ਸਵਾਲ ਹੈ ਕਿ ਕੀ ਉਹ ਹੁਣ ਸਿਆਸੀਕਰਨ ਆਪਣਾ ਕਰਨ ਨੂੰ ਤਿਆਰ ਬੈਠੇ ਨੇ ਕਿ ਤ੍ਰਿਣਮੂਲ ਕਾਂਗਰਸ ਨਾਲ ਰਲ ਕੇ? ਇੱਥੇ ਨਹੀਂ ਭੁੱਲਣਾ ਚਾਹੀਦਾ ਕਿ ਤ੍ਰਿਣਮੂਲ ਕਾਂਗਰਸ INDIA ਗੱਠਜੋੜ ਦਾ ਇੱਕ ਹਿੱਸਾ ਹੈ ਔਰ ਕੀ ਕਿਸਾਨ ਹੁਣ INDIA ਗੱਠਜੋੜ ਦੇ ਨਾਲ ਰਲਣ ਲਈ ਤਿਆਰ ਨੇ? ਬੜੇ ਸਵਾਲ ਖੜੇ ਹੋ ਰਹੇ ਨੇ। ਫਿਲਹਾਲ ਤਾਂ ਧੰਨਵਾਦ ਕੀਤਾ ਗਿਆ ਮਮਤਾ ਬੈਨਰਜੀ ਦਾ, ਔਰ ਪਰ ਉਸ ਤੋਂ ਬਾਅਦ ਇਸ ਧੰਨਵਾਦ ਨਾਲ ਕੀ ਕੁਝ ਅੱਗੇ ਹੋਵੇਗਾ, ਕੀ ਕੁਝ ਅੱਗੇ ਆਵੇਗਾ ਸਾਹਮਣੇ, ਇਹ ਜਾਣ ਲੈਣਾ ਬਹੁਤ ਜ਼ਰੂਰੀ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ one india punjabi ਤੇ।
है किसानों की तरफ से हर एक बुजुर्ग और जूनियर सब लीडरशिप है। ये बॉर्डर में हम आ चुके हैं खनौरी, तो आप जरा बात कीजिए दीदी, दीदी से बात कीजिए।
ये हमारी दीदी है, ममता बंदोपाध्याय है।
दीदी से बात कीजिए।
बहुत बहुत धन्यवाद ममता जी, आपने प्रयास किया कि हमारे पास यहाँ पहुँचे आपके एमपी साहबान। हम ये सोच ही रहे थे कि आपके पास हम अपनी डिमांड चार्ट भेजने के लिए हमारा प्रोग्राम बना था। पिछले दिनों हमने प्रेस में भी ये बात बोली थी और आपने अच्छा किया कि यहाँ पे आए हो। बहुत बहुत धन्यवाद आपका। और मैं ये सभी आपके एमपी साहबान को दिखा रहा हूँ, जिस तरीके से यहाँ पे वो लड़के को गोली लगी, शुभकर्ण हमारा नौजवान शहीद हुआ या जहाँ पे, और साथ साथ जो ट्रैक्टर वगैरह, गाड़ियां वगैरह तोड़ी गई थी, वो भी मैं मतलब आपके एमपी साहबानों को सभी में दिखाने का प्रयास कर रहा हूँ। हम वहीं पे ही हैं, मौके पर हैं, सब देख रहे हैं, उसी जगह पे हैं सभी आपके एमपी साहबान हमारे साथ हैं। बहुत बहुत फिर से मैं कहूँगा आपका धन्यवाद।
नहीं, मैं आप लोगों को पहले बधाई देने चाहूंगी कि आप लोगों का ऊपर बीजेपी ने इतना अत्याचार करने का बाद भी आप लोगों ने इतना मूवमेंट चलाया, अभी भी चला रहा है।
आपने जी।
आपको बहुत सारे दोस्त शहीद हुए हैं, उसको गाड़ी नष्ट कर दिया है, उसको प्रॉपर्टी नष्ट कर दिया है।
जी।
एक तो अच्छा किया है, आप उसको घुसने ही नहीं दिया है। मैं आपको ये बात कहने के लिए भेजा है, हमारा टीम का पहले काम है, हमारा टीम का, हमारा भी 42 एमपी है।
जी, जी।
हम चाहते हैं कि आपका साथ में हम पूरा कांध पे कांध मिला के लड़ने चाहती हूँ। और आपका जो जरूरत, whatever is the expectation, आपका जितना भी एक्सपेक्टेशन हमारा पास है, आप हमारा पास रखिए।
Thank you.
मैं जितना भी कोशिश करेंगे, हमारा गवर्नमेंट तो नहीं आए, लेकिन एक गवर्नमेंट गड़बड़ है, नड़बड़ है, आपका किसान का मूवमेंट चलना चाहिए, इसको जारी रखिए। जरूरत पड़े वो तो हम लोग भी जाएंगे।
Thank you, thank you, thank you madam, बहुत बहुत धन्यवाद आपका।
आपको सुनाई दिया ना?
जी, जी, जी। Thank you, thank you Mamata the.
ठीक है, Thank you दीदी।
Thank you दीदी।
हाँ दीदी, thank you.
Subscribe to One India channel and never miss an update.